ਕੀ ਨਾਮ ਹੈ ਤੁਹਾਡਾ ਤੇ ਕੀ ਘਟਨਾ ਵਾਪਰੀ ਹੈ ਜੀ?
ਮੇਰਾ ਨਾਮ ਹੈ ਜੀ ਸੁਰਿੰਦਰ ਕੁਮਾਰ। ਸਵੇਰੇ ਜਦ ਅਸੀਂ ਦੁਕਾਨ 'ਤੇ ਆਏ ਹਾਂ, ਉਸ ਟਾਈਮ ਦੇਖਿਆ ਕਿ ਵੀ ਸ਼ਟਰ ਸਾਡਾ ਟੁੱਟਿਆ ਹੋਇਆ। ਜਦ ਖੋਲ੍ਹ ਕੇ ਦੇਖਿਆ ਤਾਂ LED ਵਗੈਰਾ ਗਿਆ, DVR, ਕੈਮਰੇ ਕੂਮਰੇ ਸਾਰੇ ਪੱਟੇ ਹੋਏ ਸੀਗੇ। DVR ਨਾਲ ਹੀ ਲੈ ਗਏ ਆਪਣੇ ਉਹ। ਬਾਕੀ ਸਮਾਨ ਦਾ ਹਜੇ ਕੁਛ ਜ਼ਿਆਦਾ ਪਤਾ ਨਹੀਂ ਲੱਗ ਰਿਹਾ। ਜਿਹੜੀ ਜਿਹੜੀ ਚੀਜ਼ਾਂ ਖਾਲੀ ਹੋਈਆਂ, ਉੱਥੇ ਪਤਾ ਲੱਗ ਰਿਹਾ ਵੀ ਆਹ ਚੱਕ ਹੋ ਗਿਆ ਜੀ। ਬਾਕੀ ਜਿਹੜੇ ਆਪਣੇ ਉੱਧਰ ਦੇਸੀ ਘੀ ਵਗੈਰਾ ਪਿਆ ਸੀਗਾ, ਉਹ ਚੱਕ ਕੇ ਲੈ ਗਏ ਉਹ। ਜਿਹੜਾ ਸ਼ਟਰ ਸੀਗਾ, ਉਹ ਸਾਰਾ ਪੱਟ ਤਿਆ ਉਹਨਾਂ ਨੇ। ਹੋਰ ਤਾਂ ਮਤਲਬ ਇੱਦਾਂ ਹਜੇ।
ਜੀ, ਕੁਝ ਪਤਾ ਲੱਗਿਆ ਕੈਮਰੇ ਵਗੈਰਾ ਲੱਗੇ ਹੋਏ ਸੀ?
ਕੈਮਰੇ ਆਪਣੇ ਤਾਂ ਲੱਗੇ ਹੋਏ ਸੀਗੇ, ਆਪਣਾ ਤਾਂ ਕੈਮਰੇ ਉਹ DVR ਹੀ ਚੱਕ ਲੈ ਗਏ ਨਾ ਉਹ।
ਓਕੇ।
ਸਾਹਮਣੇ ਉਹ ਗਿੰਨੀ ਉਹਨਾਂ ਦੇ ਕੈਮਰੇ 'ਚ ਦੇਖਿਆ, ਉਹਨਾਂ ਦੇ ਉੱਥੇ ਇੱਕ ਆਟੋ ਹੈ ਔਰ ਇੱਕ ਕਾਰ ਹੈ, ਦੋ ਕਾਰ, ਦੋ ਮਤਲਬ ਦੋ ਵਾਹਨ ਉਹਨਾਂ ਕੋਲ। ਔਰ ਕਾਰ 'ਚ ਵੀਡੀਓ 'ਚ ਪਤਾ ਲੱਗ ਰਿਹਾ, ਉਹ 'ਚ ਕਈ ਬੰਦੇ ਬੈਠੇ ਆ ਕਾਰ 'ਚ। ਔਰ ਜਿਹੜੇ ਆਟੋ ਵਾਲੇ ਸੀਗੇ, ਉਹ ਆਪਣਾ ਕੰਮ ਕਰ ਰਹੇ ਆ ਚੋਰੀ ਵਾਲਾ। ਉਹ ਜਿਹੜੇ ਗੱਡੀ ਵਾਲੇ ਸੀਗੇ, ਉਹ ਗੱਡੀ ਨੂੰ ਰੇਕੀ ਜਿੱਦਾਂ ਕਰ ਰਹੇ ਆ, ਘੁੰਮ ਰਹੇ ਆ, ਦੇਖ ਰਹੇ ਸੜਕ 'ਤੇ ਵੀ ਕੋਈ ਆ ਤਾਂ ਨਹੀਂ ਰਿਹਾ, ਕੋਈ ਜਾ ਤਾਂ ਨਹੀਂ ਰਿਹਾ। ਜਿੱਦਾਂ ਉਹ ਰੇਕੀ ਕਰ ਰਹੇ ਸੀਗੇ ਵੀ ਜਿੱਦਾਂ ਦੇਖ ਰਹੇ ਸੀਗੇ ਉਹ ਵੀ ਆਹ ਕੁਛ ਲੱਗਿਆ ਸਾਨੂੰ। ਬਾਕੀ
ਕਿੰਨਾ ਕੁ ਨੁਕਸਾਨ ਲੱਗਦਾ ਵੀ ਜਿਹੜਾ ਤੁਹਾਡਾ ਹੋਇਆ?
ਕੋਈ ਗਿਣਤੀ ਨਹੀਂ ਹੈਗੀ ਜੀ। ਦੇਖੋ, ਜਿਹੜੀ ਮੋਟੀ ਮੋਟੀ ਆਈਟਮਾਂ ਸਿੱਧੇ ਹੀ 50-60 ਹਜ਼ਾਰ ਨੁਕਸਾਨ ਤਾਂ ਹੀ ਕਰਕੇ, 35-40 ਹਜ਼ਾਰ ਦੀ LED ਹੋ ਗਈ, 15-20 ਹਜ਼ਾਰ ਦੇ ਕੈਮਰੇ ਹੋ ਗਏ। ਬਾਕੀ ਜਿਹੜੇ ਹੋਰ ਸਮਾਨ ਸੀਗਾ, ਜਿੱਦਾਂ ਡੀਓ ਹੋ ਗਏ, ਸ਼ੈਂਪੂ ਹੋ ਗਏ, ਫੇਸ ਵਾਸ਼ ਹੋ ਗਏ, ਦੇਸੀ ਘੀ ਹੋ ਗਿਆ, ਇਹ ਜਿਹੜੀ ਚੀਜ਼ਾਂ ਸਾਨੂੰ ਹਜੇ ਦਿਖ ਰਹੀਆਂ ਵੀ ਆਹ ਜਿਹੜੀਆਂ ਉਰੇ ਖਾਲੀ ਹੈ। ਬਾਕੀ ਬਾਅਦ 'ਚ ਪਤਾ ਲੱਗੂ। ਆਟੇ ਦੀ ਥੈਲੀਆਂ ਲੈ ਗਏ, ਮਤਲਬ ਇੱਦਾਂ ਦੀ ਚੀਜ਼ਾਂ ਵੀ ਨਹੀਂ ਛੱਡੀਆਂ, ਦੱਸੋ, ਆਟੇ ਦੀ ਥੈਲੀਆਂ ਵੀ ਲੈ ਗਏ।
ਮਤਲਬ ਉਹ ਚੀਜ਼ਾਂ ਨੂੰ ਹੱਥ ਪਾਇਆ ਜਿਹੜੀ ਕੋਸਟਲੀ ਹੈ ਤੁਹਾਡੀ ਸ਼ਾਪ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ
ਵੀ ਜਿਹੜੀਆਂ ਆਸਾਨੀ ਨਾਲ ਚੱਕੀਆਂ ਜਾਣ ਤੇ ਕੋਸਟਲੀ ਹੋਵੇ।
ਔਰ ਗੱਲੇ 'ਚ ਪੈਸੇ ਸੀਗੇ, ਜਿੱਦਾਂ ਇੰਨਾ ਕੈਸ਼ ਬਹੁਤ ਜ਼ਿਆਦਾ ਨਹੀਂ ਸੀਗਾ, ਪਰ ਜਿੱਦਾਂ ਚਿੱਲੜ ਵਗੈਰਾ ਹੁੰਦੀ ਹੈ, ਟੁੱਟੇ ਹੋਏ ਪੈਸੇ ਹੁੰਦੇ 3-3, 4-4 ਹਜ਼ਾਰ ਤਾਂ ਇੱਧਰਲੇ ਗੱਲੇ ਸੀਗਾ, 5,000 ਉੱਧਰ ਦਵਾਈਆਂ ਵਾਲੇ ਗੱਲੇ ਸੀਗਾ। ਦੋਹੇ ਬਿਲਕੁਲ।
ਦਵਾਈਆਂ ਵਾਲੀ ਸਾਈਡ ਤਾਂ ਨਹੀਂ ਕੋਈ ਨੁਕਸਾਨ ਹੋਇਆ ਜੀ?
ਨਹੀਂ, ਦਵਾਈਆਂ ਵਾਲੀ ਸਾਈਡ ਤੇ ਕੋਈ ਚੀਜ਼ ਨਹੀਂ ਚੱਕ ਕੇ ਲੈ ਕੇ ਗਏ, ਉਹ ਸਿਰਫ ਕਰਿਆਨੇ ਵਾਲੀ ਚੀਜ਼ਾਂ ਚੱਕ ਕੇ ਲੈ ਕੇ ਗਏ ਆ।
ਪੁਲਿਸ ਨੂੰ ਸੂਚਿਤ ਕੀਤਾ ਜੀ?
ਹਾਂਜੀ, ਉਹ ਆ ਗਏ ਸੀਗੇ ਸਵੇਰੇ 5 ਵਜੇ ਆ ਕੇ ਸਾਡਾ ਬਿਆਨ ਵੀ ਲੈ ਗਏ, ਉਹ ਫੋਟੋਆਂ ਵੀ ਖਿੱਚ ਕੇ ਲੈ ਗਏ ਵੀ ਕਹਿੰਦੇ ਕੋਈ ਨਹੀਂ, ਅਸੀਂ ਦੇਖਦੇ ਹਾਂ ਜੀ, ਕਰਦੇ ਹਾਂ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ ਤੁਸੀਂ?
ਬਸ ਆਹੀ ਕਹਿਣਾ ਚਾਹੂੰਗੇ ਜੀ ਵੀ ਥੋੜ੍ਹਾ ਜਿਹਾ ਜਿੱਦਾਂ ਔਨ ਰੋਡ ਵੀ ਇੱਦਾਂ ਦੇ ਕੰਮ ਹੋਣ ਲੱਗੇ ਤਾਂ ਫਿਰ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ ਪ੍ਰਸ਼ਾਸਨ ਨੂੰ ਇਹਦੇ ਉੱਤੇ।
ਠੀਕ ਹੈ ਜੀ। ਸਿੰਗਲਾ ਜੀ, ਕੋਈ ਹੋਰ ਵੀ ਨੁਕਸਾਨ ਹੋਇਆ? ਕਿਉਂਕਿ ਤੁਸੀਂ ਦੁਕਾਨ ਖੋਲ੍ਹ ਰਹੇ ਹੋ, ਲਗਾਤਾਰ ਗਾਹਕ ਵੀ ਆ ਰਹੇ ਹੈ, ਕੁਝ ਪਤਾ ਲੱਗ ਰਿਹਾ?
ਇੰਨਾ ਕੁ ਜ਼ਿਆਦਾ ਪਤਾ ਨਹੀਂ ਲੱਗ ਰਿਹਾ, ਕਿਉਂਕਿ ਦੇਖੋ ਜੀ, ਸਮਾਨ ਤੁਹਾਨੂੰ ਵੀ ਪਤਾ ਹੀ ਹੋਈ, ਦੁਕਾਨ 'ਚ, ਕਰਿਆਨੇ ਦੀ ਦੁਕਾਨ 'ਚ ਸਮਾਨ ਬਹੁਤ ਜ਼ਿਆਦਾ ਹੁੰਦਾ, ਪਤਾ ਨਹੀਂ ਲੱਗਦਾ ਕੀ ਕੀ ਚੱਕਿਆ। ਜਿਹੜਾ ਜਿਹੜਾ ਸਮਾਨ ਤੁਹਾਨੂੰ ਦਿਖ ਰਿਹਾ ਹੈ ਵੀ ਆਹ ਹੈ ਨਹੀਂ ਇੱਥੇ, ਆਹ ਹੈ ਨਹੀਂ, ਤਾਂ ਪਤਾ ਲੱਗ ਰਿਹਾ। ਔਰ ਫੋਨ ਪਏ ਸੀਗੇ ਤਿੰਨ, ਜਿਹਦੇ 'ਚੋਂ ਇੱਕ ਫੋਨ 'ਚ ਸਿੰਮ ਕਾਰਡ ਵੀ ਸੀਗਾ, ਪਾਪਾ ਦਾ ਫੋਨ ਸੀਗਾ ਉਹ ਵਾਲਾ ਫੋਨ ਵੀ ਲੈ ਗਏ ਉਹ। ਇੱਕ ਦੋ ਫੋਨਾਂ 'ਚ ਸਾਡੇ ਮੈਸੇਜ ਆਉਂਦੇ ਸੀਗੇ ਜਿੱਦਾਂ ਗੂਗਲ ਪੇ ਵਗੈਰਾ ਦੇ, ਉਹ ਤਾਂ ਰੱਖੇ ਹੋਏ ਸੀਗੇ। ਉਹ ਤਿੰਨੋਂ ਫੋਨ ਚੱਕ ਕੇ ਲੈ ਗਏ। ਇੱਕ ਫੋਨ 'ਚ ਸਿੰਮ ਵੀ ਹੈਗਾ, ਬਲਕਿ ਉਹਦੀ ਅਸੀਂ ਅਜੇ ਕੰਪਲੇਂਟ ਵੀ ਲਿਖਾ ਕੇ ਆਉਣੀ ਹੈ ਵੀ ਇੱਕ ਸਿੰਮ ਸਾਡਾ ਫੋਨ ਵੀ ਲੈ ਗਏ, ਕਿਉਂਕਿ ਹੁਣ ਪਤਾ ਲੱਗਿਆ ਵੀ ਫੋਨ ਵੀ ਲੈ ਗਏ, ਪਹਿਲਾਂ ਪਤਾ ਹੀ ਨਹੀਂ ਚੱਲਿਆ ਕਿ ਫੋਨ ਵੀ ਲੈ ਗਏ ਉਹ।
ਓਕੇ, ਤਿੰਨ ਫੋਨ ਚੱਕ ਹੋ ਗਏ?
ਤਿੰਨ ਫੋਨ ਚੱਕੇ ਆ, ਹਾਂਜੀ।
ਠੀਕ ਹੈ ਜੀ।